ਓ ਬੱਚਿਆਂ ਨੂੰ ਪਰਦੇਸੀ ਘੱਲ ਕੇ ਨੀਰ ਨੀ ਰੁਕਦਾ ਮਾਵਾਂ ਦਾ। ਓ ਬੱਚਿਆਂ ਨੂੰ ਪਰਦੇਸੀ ਘੱਲ ਕੇ ਨੀਰ ਨੀ ਰੁਕਦਾ ਮਾਵਾਂ ਦਾ।
ਵਾਹਿਗੁਰੂ ਜੀ ਵਾਹਿਗੁਰੂ।
ਕਿਉਂ ਪੈਂਡਾ ਲੰਮਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਕਿਉਂ ਪੈਂਡਾ ਔਖਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਉਹ ਦੁੱਧ ਮੱਖਣਾ ਨਾ ਪਾਲੇ ਪੁੱਤ ਵੱਲ ਵਿਦੇਸ਼ੀਂ ਤੋਰ ਦਿੱਤੇ। ਉਹ ਦੁੱਧ ਮੱਖਣਾ ਨਾ ਪਾਲੇ ਪੁੱਤ ਵੱਲ ਵਿਦੇਸ਼ਾਂ ਤੋਰ ਲਏ। ਯਾਦਾਂ ਦੇ ਗੁਲਦਸਤੇ ਆਪਾਂ ਹੱਥੀਂ ਲੋਕੋ ਜੋੜ ਲਏ। ਯਾਦਾਂ ਦੇ ਗੁਲਦਸਤੇ ਆਪਾਂ ਹੱਥੀਂ ਲੋਕੋ ਜੋੜ ਲਏ। ਉਹ ਕਦੋਂ ਬੁਲਾਵਾ ਆ ਜਾਣਾ ਹੈ, ਨਹੀਂ ਭਰੋਸਾ ਸਾਵਾਂ ਦਾ।
ਵਾਹ ਜੀ ਵਾਹ।
ਉਹ ਕਦੋਂ ਬੁਲਾਵਾ ਆ ਜਾਣਾ ਹੈ, ਨਹੀਂ ਭਰੋਸਾ ਸਾਵਾਂ ਦਾ। ਕਿਉਂ ਪੈਂਡਾ ਲੰਮਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਕਿਉਂ ਪੈਂਡਾ ਔਖਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਉਹ ਕਾਲ ਵੀਡੀਓ ਕਰਕੇ ਮਾਪੇ ਸੀਨੇ ਨਾਲ ਲਾਉਣਾ ਚਾਹੁੰਦੇ ਨੇ। ਕਾਲ ਵੀਡੀਓ ਕਰਕੇ ਮਾਪੇ ਸੀਨੇ ਲਾਉਣਾ ਚਾਹੁੰਦੇ ਨੇ। ਓਹਲੇ ਹੋ ਹੋ ਬੱਚਿਆਂ ਤੂੰ ਫਿਰ ਹੁਬਕੀ ਹੁਬਕੀ ਰੋਂਦੇ ਨੇ। ਓਹਲੇ ਹੋ ਬੱਚਿਆਂ ਤੂੰ ਫਿਰ ਹੁਬਕੀ ਹੁਬਕੀ ਰੋਂਦੇ ਨੇ। ਪੁੱਤ ਨੇ ਕਦੇ ਘਰ ਆਉਣਾ ਏ, ਲੈਣ ਸਹਾਰਾ ਕਾਵਾਂ ਦਾ।
ਵਾਹ ਪ੍ਰਗਟ।
ਪੁੱਤ ਨੇ ਕਦੇ ਘਰ ਆਉਣਾ ਏ, ਲੈਣ ਸਹਾਰਾ ਕਾਵਾਂ ਦਾ। ਕਿਉਂ ਪੈਂਡਾ ਔਖਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਕਿਉਂ ਪੈਂਡਾ ਲੰਮਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਇਸ ਦੀਵਾਲੀ ਘਰ ਨੂੰ ਆਉਣਾ ਕਹਿ ਕੇ ਵਕਤ ਲੰਘਾਉਂਦੇ ਨੇ। ਮਾਪੇ ਵਿੱਚ ਉਡੀਕਾਂ ਮੁੱਕਦੇ ਨਾ, ਪੁੱਤ ਨੂੰ ਦੁੱਖ ਸੁਣਾਉਂਦੇ ਨੇ। ਮਾਪੇ ਵਿੱਚ ਉਡੀਕਾਂ ਮੁੱਕਦੇ ਨਾ, ਪੁੱਤ ਨੂੰ ਦੁੱਖ ਸੁਣਾਉਂਦੇ ਨੇ। ਛੇਤੀ ਮੁੱਲ ਪਾ ਦੇ ਰੱਬਾ, ਦਿਲ ਵਿੱਚ ਸਾਂਭੇ ਚਾਵਾਂ ਦਾ। ਛੇਤੀ ਮੁੱਲ ਪਾ ਦੇ ਰੱਬਾ, ਦਿਲ ਵਿੱਚ ਸਾਂਭੇ ਚਾਵਾਂ ਦਾ। ਕਿਉਂ ਪੈਂਡਾ ਔਖਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਕਿਉਂ ਪੈਂਡਾ ਲੰਮਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਰੌਣਕ ਮਾਪੇ ਰੋਜ਼ ਉਡੀਕਣ, ਆ ਕੇ ਸੀਨੇ ਲਾ ਲੈ ਤੂੰ। ਬੇਬੇ ਬਾਪੂ ਮੱਥਾ ਚੁੰਮਣ, ਏਕ ਰੀਝ ਪੁਗਾ ਲੈ ਤੂੰ। ਬੇਬੇ ਬਾਪੂ ਮੱਥਾ ਚੁੰਮਣ, ਇਹ ਗਰੀਜ ਪਗਾਲਾ ਤੂੰ। ਪ੍ਰਗਟ ਵਿਹੜੇ ਖਾਣ ਨੂੰ ਆਉਂਦੇ, ਕੀ ਕਰਾਂ ਠੰਡੀਆਂ ਛਾਵਾਂ ਦਾ। ਪ੍ਰਗਟ ਵਿਹੜੇ ਖਾਣ ਨੂੰ ਆਉਂਦੇ, ਕੀ ਕਰਨਾ ਠੰਡੀਆਂ ਛਾਵਾਂ ਦਾ। ਕਿਉਂ ਪੈਂਡਾ ਔਖਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਕਿਉਂ ਪੈਂਡਾ ਲੰਮਾ ਹੋਈ ਜਾਂਦਾ ਵਤਨਾਂ ਵਾਲੀਆਂ ਰਾਵਾਂ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।